ਅਗਰ ਰਾਤ ਨੂੰ ਨੀਂਦ ਚੈਨ ਦੀ ਲੈਂਦੇ ਹਾਂ ਤਾਂ ਲੱਖਾਂ ਨਾਲੋਂ ਚੰਗੇ ਹਾਂ। ਅਗਰ ਮਨ ਦੀ ਸ਼ਾਂਤੀ ਹੈ, ਸੰਤੁਸ਼ਟੀ ਹੈ, ਤਾਂ ਸਮਝੀਏ ਕਿ ਇਨਸਾਨੀਅਤ ਦਾ ਜੋ ਫਰਜ਼ ਹੈ, ਉਹਦੇ ਤੇ ਆਪਾਂ ਖਰੇ ਉਤਰ ਰਹੇ ਹਾਂ। ਕਹਿੰਦੇ ਆ ਕਿ ਸ਼ਰਮਸਾਰ ਹੁੰਦੀ ਹੈ ਇਨਸਾਨੀਅਤ ਉਦੋਂ, ਜਦੋਂ 80,000 ਰੁਪਇਆ ਤਨਖਾਹ ਲੈਣ ਵਾਲਾ ਸਰਕਾਰੀ ਮੁਲਾਜ਼ਮ 300 ਰੁਪਇਆ ਦਿਹਾੜੀ ਦੇ ਉੱਤੇ ਮਜ਼ਦੂਰ ਤੋਂ ਰਿਸ਼ਵਤ ਮੰਗਦਾ ਹੈ, ਉਦੋਂ ਇਨਸਾਨੀਅਤ ਸ਼ਰਮਸਾਰ ਹੁੰਦੀ ਹੈ। ਆਖਰ ਕਿਸ ਤਰ੍ਹਾਂ ਉਮੀਦ ਕਰ ਸਕਦੇ ਹਾਂ ਕਿ ਆਪਾਂ ਨੂੰ ਸੁੱਖ ਚੈਨ ਦੀ ਨੀਂਦ ਆ ਸਕਦੀ ਹੈ?
ਸੁੱਖ ਚੈਨ ਦੇ ਪਲ ਉਹ ਹੁੰਦੇ ਨੇ, ਸੁੱਖ ਚੈਨ ਦੇ ਪਲ ਉਹ ਹੁੰਦੇ ਨੇ, ਜਦ ਰੂਹ ਨੂੰ ਮਿਲੇ ਸਕੂਨ ਜ਼ਰਾ, ਜਦ ਰੂਹ ਨੂੰ ਮਿਲੇ ਸਕੂਨ ਜ਼ਰਾ। ਇਹ ਕਿਸੇ ਵੀ ਜਗ੍ਹਾ ਤੇ ਆ ਜਾਂਦੇ, ਇਸ ਦਾ ਇਹੀ ਮਜ਼ਮੂਨ ਬੜਾ, ਇਸ ਦਾ ਇਹੀ ਮਜ਼ਮੂਨ ਬੜਾ। ਸੁੱਖ ਚੈਨ ਦੇ ਪਲ ਉਹ ਹੁੰਦੇ ਨੇ, ਜਦ ਰੂਹ ਨੂੰ ਮਿਲੇ ਸਕੂਨ ਜ਼ਰਾ। ਸੁੱਖ ਚੈਨ ਦੇ ਪਲ ਉਹ ਹੁੰਦੇ ਨੇ।